ਪੀਂਘਾਂ ਤਰਿੰਜਣੀ ਝੂਟਣ ਕੁੜੀਆਂ, ਪਿੱਪਲਾਂ ਦੀ ਠੰਡੜੀ ਛਾਵੇਂ। ਸੱਗੀ ਕੜਾਕੇ ਦੇ ਗਿਆ ਨੀ ਜੱਟ ਮੱਝ ਦਾ ਨੀ ਪੁੱਤ, ਸੱਸੀ ਦਾ ਨੀ ਵੀਰ ਨਣਦ ਦਾ। ਫੁੱਲਾਂ ਦੀ ਲਾ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇ ਤੈਨੂੰ ਪੁੱਛਾਂਗੇ ਜ਼ਰੂਰ, ਸਾਥੋਂ ਹੋਇਆ ਕੀ ਕਸੂਰ। ਲੁਕ ਛੁਪ ਜਾਣਾ ਮਕਈ ਦਾ ਦਾਣਾ, ਰਾਜੇ ਦੀ ਬੇਟੀ ਆਈ ਆਈ ਏ। ਲੁਕ ਛੁਪ ਜਾਣਾ ਮਕਈ ਦਾ ਦਾਣਾ, ਰਾਜੇ ਦੀ ਬੇਟੀ ਆਈ ਆਈ ਏ।
ਓਏ ਫੜ ਲਈ, ਫੜ ਲਈ, ਫੜ ਲਈ। ਨੀ ਜਾ, ਨੀ ਜਾ, ਮੈਂ ਨੀ ਖੇਡਦੀ। ਆਹ ਸੀਪੋ ਨੇ ਮੈਨੂੰ ਧੱਕਾ ਮਾਰਿਆ।
ਨੀ ਚੁੱਪ ਕਰੋ, ਨੀ ਚੁੱਪ ਕਰੋ। ਕੀ ਕਰੀ ਜਾਂਦੀਆਂ ਜੇ? ਸੁੱਖ ਨਾਲ ਤੀਆਂ ਲੱਗੀਆਂ ਨੇ। ਚਲੋ ਭੋਰਾ ਨੱਚ ਟੱਪ ਈ ਲਈਏ।
ਯਾਰੇ ਚੰਨਾ ਡਾਹੁਣਾ ਵਿੱਚ ਤਰਿੰਜਣੀ ਪੱਠੂ ਪਾਉਣਾ, ਨੱਚ ਨੱਚ ਗਿੱਧਾ ਤੂੰ ਨਚਾਉਣਾ ਵਿੱਚ ਨੀ ਤਰਿੰਜਣਾਂ ਦੇ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਬੱਚਿਆਂ ਨੂੰ ਵੱਡਾ ਪ੍ਰੇਮ ਦੇ ਰਹੇ ਨੇ। ਅਵਤਾਰ ਸਿੰਘ ਜੀ, ਐਕਸ-ਐਮਸੀ, ਵਿਪਨਦੀਪ ਸਿੰਘ, ਰਕੇਸ਼ ਕੁਮਾਰ ਪਾਠਕ ਸਾਹਿਬ, ਚੁੱਪਾ ਜੀ, ਜਗਜੀਤ ਸਿੰਘ ਵਾਲੇ ਸਰਪੰਚ ਸਾਹਿਬ, ਗੁਰਪਾਲ ਸਿੰਘ ਜੀ, ਨਰਿੰਦਰ ਸਿੰਘ ਜੀ, ਜਿੰਦਾ ਭਾਜੀ ਜੀ ਸਤਵਾਰ ਤੋਂ ਸਾਡੇ ਪਹੁੰਚੇ ਨੇ। ਬੱਚਿਆਂ ਨੂੰ ਵੱਡਾ ਪ੍ਰੇਮ ਭੇਜ ਰਹੇ ਹੋ, ਬੱਚਿਆਂ ਨੂੰ ਪ੍ਰੇਮ ਦੇ ਰਹੇ ਹੋ। ਹੁਣ ਸਰਕਾਰੀ ਇਸੇ ਨਾਮ ਲੈ ਲਿਆ ਕਰੋ ਜੀ ਆਪਣਾ, ਪ੍ਰੇਮ ਜੋ ਤੁਹਾਨੂੰ ਮਿਲਦਾ ਹੈ, ਉਹ ਲੈ ਲਿਆ ਕਰੋ ਜੀ। ਇਹ ਬੱਚਿਆਂ ਦਾ ਜਿਹੜਾ ਹੈ, ਚਲੋ। ਐਲੀਮੈਂਟਰੀ, ਸੌਰੀ, ਐਮਐਸ ਸਕੂਲ, ਸਰਕਾਰੀ ਐਲੀਮੈਂਟਰੀ ਸਕੂਲ ਦੇ ਬੱਚੇ ਵੱਲੋਂ ਡਾਂਸ ਪਰਫਾਰਮੈਂਸ ਜੋ ਇੱਕ
ਓ ਅਸੀਂ ਫੌਜੀ ਪੁੱਤ ਕਹਾਉਂਦੇ ਆਂ, ਬਾਜ ਲਗਾਉਂਦੇ ਆਂ। ਅਸੀਂ ਭਾਰਤ ਮਾਂ ਦੇ ਜਾਏ, ਸਾਡੇ ਜਿਗਰੇ ਹੀ ਸਰਮਾਏ। ਓਏ ਅਸੀਂ ਭਾਰਤ ਮਾਂ ਦੇ ਜਾਏ, ਸਾਡੇ ਜਿਗਰੇ ਹੀ ਸਰਮਾਏ। ਸਾਡੀ ਸ਼ਾਨ ਤਿਰੰਗੇ, ਸਾਡੀ ਸ਼ਾਨ ਤਿਰੰਗੇ ਦੀ।
ਮੈਂ ਪੰਜਾਬੀ ਮੁਟਿਆਰ ਕੁੜੀਓ, ਮੇਰਾ ਦੇਸ਼ ਨਾਲ ਪਿਆਰ ਕੁੜੀਓ।
ਮੈਂ ਮਾਂ ਤੋਂ ਲਈਆਂ ਲੋਰੀਆਂ ਨੀ ਤੇਗਾਂ ਦੀ ਛਾਵੇਂ, ਮੇਰਾ ਰਸਤਾ ਰੋਕ ਨੀ ਸਕਦੇ ਕਾਲੇ ਪਰਛਾਵੇਂ। ਮੈਂ ਮਾਂ ਤੋਂ ਲਈਆਂ ਲੋਰੀਆਂ ਨੀ ਤੇਗਾਂ ਦੀ ਛਾਵੇਂ, ਮੇਰਾ ਰਸਤਾ ਰੋਕ ਨੀ ਸਕਦੇ ਕਾਲੇ ਪਰਛਾਵੇਂ। ਮੇਰਾ ਬਾਜਾਂ ਵਾਲਾ ਗੁਰੂ ਸੀ ਸਰਬੰਸ ਦਾ ਦਾਨੀ, ਮੇਰਾ ਵੀਰ ਭਗਤ ਸਿੰਘ, ਭੈਣ ਸੀ ਝਾਂਸੀ ਦੀ ਰਾਣੀ। ਮੇਰਾ ਵੀਰ ਭਗਤ ਸਿੰਘ, ਭੈਣ ਸੀ ਝਾਂਸੀ ਦੀ ਰਾਣੀ।
ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ। ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆਂ। ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ।
ਕੁਛ ਹੀ ਮਿੰਟਾਂ ਦੇ ਵਿੱਚ ਆਪਾਂ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਾਂਗੇ। ਮੰਤਰੀ ਸਾਹਿਬ ਡੀਸੀ ਸਾਹਿਬ ਜੀ ਦੇ ਮਾਤਾ ਜੀ ਸ਼੍ਰੀਮਤੀ ਸੁਰਿੰਦਰ ਕੌਰ ਜੀ, ਨਗਰ ਕੌਂਸਲ ਪ੍ਰਧਾਨ ਸੰਜੀਵ ਕੁਮਾਰ ਲਵਲੀ ਜੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਸੋ ਚੰਦ ਮਿੰਟ ਸਾਡੇ ਕੋਲ ਅਜੇ।
Incoming call from Press Rocky identified by Truecaller.
ਕੁਛ ਹੀ ਮਿੰਟਾਂ ਦੇ ਵਿੱਚ ਆਪਾਂ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਾਂਗੇ। ਮੰਤਰੀ ਸਾਹਿਬ ਲਵਲੀ ਸਿੰਘ ਸਾਹਿਬ ਜੀ ਦੇ ਮਾਤਾ ਜੀ ਸ਼੍ਰੀਮਤੀ ਸੁਰਿੰਦਰ ਕੌਰ ਜੀ, ਨਗਰ ਕੌਂਸਲ ਪ੍ਰਧਾਨ ਸੰਜੀਵ ਕੁਮਾਰ ਲਵਲੀ ਜੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਸੋ ਚੰਦ ਮਿੰਟ ਸਾਡੇ ਕੋਲ ਅਜੇ ਹੈਗੇ ਨੇ, 9:58।
ਲਈ ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ, 26 ਜਨਵਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲੇ ਦੇ ਨਾਗਰਿਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਅੱਗੇ ਵੀ ਅਸੀਂ ਮਨਾਉਂਦੇ ਆਏ ਹਾਂ, ਅੱਜ ਵੀ ਮਨਾ ਰਹੇ ਹਾਂ ਬੜੀ ਧੂਮਧਾਮ ਦੇ ਨਾਲ, ਤੇ ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ ਵਾਂ। ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ ਸਾਰੇ। ਮੰਤਰੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਨਾਲ ਅਸੀਂ ਰਲ ਮਿਲ ਕੇ ਸਾਰੇ ਇਹ ਕੰਮਾਂ ਨੂੰ ਕਰ ਰਹੇ ਹਾਂ। ਜੰਡਿਆਲੇ ਦਾ ਵਿਕਾਸ ਮੰਤਰੀ ਸਾਹਿਬ ਬਹੁਤ ਤੇਜ਼ੀ ਨਾਲ ਕਰਵਾ ਰਹੇ ਆ ਤੇ ਅਗਾੜੀ ਵੀ ਕਰਵਾਉਂਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਆ, ਇਹਨਾਂ ਨੇ ਸਾਡੇ ਜਿਹੜੇ ਆ ਲਏ ਆ ਵਿੱਚ। ਬਹੁਤ ਬਹੁਤ ਮਿਹਰਬਾਨੀ ਜੀ, thank you ਜੀ ਬਹੁਤ ਬਹੁਤ।
ਅੱਜ ਦਾ ਦਿਨ ਦੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜਾ ਭਾਰਤ ਵਾਸਤੇ, ਪੂਰੇ ਇੰਡੀਆ ਵਾਸਤੇ, ਪੂਰੇ ਦੇਸ਼ ਵਾਸਤੇ ਔਰ ਦੇਸ਼ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡਾ ਦਿਨ ਹੈ। ਅੱਜ ਦੇ ਦਿਨ ਯਾਨੀ ਕਿ ਆਪਣਾ ਜਿਹੜਾ ਸੰਵਿਧਾਨ ਹੈ ਉਹ ਲਾਗੂ ਹੋਇਆ ਸੀ ਤੇ ਇਹਨੂੰ ਆਪਾਂ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਹਾਂ। ਔਰ ਜੋ ਬਾਬਾ ਸਾਹਿਬ ਸ਼੍ਰੀ ਬੀ ਆਰ ਅੰਬੇਦਕਰ ਜੀ ਨੇ ਇਹ ਜਿਹੜਾ ਸੰਵਿਧਾਨ ਲਿਖਿਆ ਸੀ, ਉਹਨੂੰ ਯਾਨੀ ਕਿ ਇਸ ਦਿਨ ਲਾਗੂ ਕੀਤਾ ਗਿਆ ਸੀ। ਤੇ ਇਸ ਦਿਨ ਦੇ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਆਪਣੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਅੱਜ ਅਸੀਂ ਨਗਰ ਕੌਂਸਲ ਜਿਹੜਾ ਜੰਡਿਆਲਾ ਗੁਰੂ ਵਿਖੇ ਇਹ ਦਿਨ ਮਨਾ ਰਹੇ ਹਾਂ ਤੇ ਇਹਦੀ ਜਿਹੜੀ ਸਾਰੀ ਸਿਕਿਉਰਿਟੀ ਦਾ ਅਰੇਂਜਮੈਂਟ ਵਗੈਰਾ ਕੀਤਾ ਤੇ ਜੋ ਬੜੇ ਵਧੀਆ ਤਰੀਕੇ ਨਾਲ ਪਬਲਿਕ ਵੀ ਆਈ ਆ, ਸਾਰੇ ਬੱਚੇ ਆਏ ਆ, ਸਕੂਲ ਤੋਂ ਵੀ ਆਏ ਆ, ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।